ਹਾਂਜੀ, ਸਵਾਗਤ ਹੈ ਜੀ ਤੁਹਾਡਾ। ਹਾਂਜੀ, ਜੋ ਬੱਚੇ P S TET paper one ਤੇ ਦੋ ਦੀ ਤਿਆਰੀ ਕਰ ਰਹੇ ਨੇ, ਉਹਨਾਂ ਦੇ ਲਈ ਆਪਾਂ ਥਿਊਰੀਜ਼ ਕਰਵਾ ਰਹੇ ਸੀ ਜੀ C D P ਦੀਆਂ। C D P ਦੇ ਵਿੱਚ ਆਪਾਂ ਨੇ ਜੀ ਇੱਕ ਤਾਂ ਪਿਆਜੇ ਦੀ ਥਿਊਰੀ ਕਰ ਚੁੱਕੇ ਹਾਂ, ਪਿਆਜੇ ਬਾਰੇ ਦੱਸ ਚੁੱਕੇ ਹਾਂ ਤੁਹਾਨੂੰ, ਹਨਾ, ਵਾਈਗੋਤਸਕੀ ਬਾਰੇ ਦੱਸ ਚੁੱਕੇ ਹਾਂ। ਹੁਣ ਅੱਜ ਤੁਹਾਨੂੰ ਲਾਰੈਂਸ ਕੋਲਬਰਗ ਦੀ ਥਿਊਰੀ ਬਾਰੇ ਦੱਸਾਂਗੇ। ਜਿਹੜੇ ਲਾਰੈਂਸ ਕੋਲਬਰਗ ਸੀਗੇ ਜੀ, ਉਹਨਾਂ ਬਾਰੇ ਤੁਹਾਨੂੰ ਪਹਿਲਾਂ ਥੋੜ੍ਹਾ ਜਾਣਨਾ ਜ਼ਰੂਰੀ ਹੈ। ਉਹ ਕੀ ਸੀਗੇ ਜੀ? ਉਹ ਸੀਗੇ ਅਮੈਰੀਕਨ ਅਮੈਰੀਕਾ ਦੇ ਮਨੋਵਿਗਿਆਨੀ ਸੀਗੇ ਕੋਲਬਰਗ, ਠੀਕ ਹੈ। ਇਹ ਸਭ ਨੇ ਯਾਦ ਰੱਖਣਾ ਜੀ। ਕਿਉਂ ਯਾਦ ਰੱਖਣਾ? ਕਿਉਂਕਿ ਪੇਪਰ ਦੇ ਵਿੱਚ ਕਈ ਵਾਰ ਪੁੱਛਿਆ ਜਾਂਦਾ ਵੀ ਜਿਹੜੇ ਕੋਲਬਰਗ ਸੀਗੇ ਉਹ ਕਿੱਥੋਂ ਦੇ ਰਹਿਣ ਵਾਲੇ ਸੀਗੇ? ਕਿੱਥੋਂ ਦੇ ਰਹਿਣ ਵਾਲੇ ਸੀ ਜੀ? ਅਮੈਰੀਕਾ ਦੇ, ਠੀਕ ਹੈ। ਉਹਨਾਂ ਨੇ ਜਿਹੜਾ ਨੈਤਿਕ ਵਿਕਾਸ ਦੇ ਸਿਧਾਂਤ ਦਿੱਤਾ, ਪੇਪਰ ਦੇ ਵਿੱਚ ਆ ਸਕਦਾ ਵੀ ਕੋਲਬਰਗ ਨੇ ਡਿਵੈਲਪਮੈਂਟ ਦੀ ਕਿਹੜੀ ਥਿਊਰੀ ਦਿੱਤੀ ਹੈ ਜੀ? ਨੈਤਿਕ ਵਿਕਾਸ ਦੇ ਸਿਧਾਂਤ ਦੀ, ਠੀਕ ਹੈ ਜੀ। ਇਹ ਸਭ ਨੇ ਯਾਦ ਰੱਖਣਾ। ਇਹ ਕਿ ਉਹਨਾਂ ਨੇ ਨਾ ਦੱਸਿਆ ਵੀ ਜਿਹੜੇ ਨੈਤਿਕ ਵਿਕਾਸ ਦੇ ਸਿਧਾਂਤ ਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਵੀ ਇਹਦੇ ਤਿੰਨ ਲੈਵਲ ਨੇ, ਉਹਨਾਂ ਦੇ ਅੱਗੇ ਦੋ ਦੋ ਪੜਾਅ ਨੇ। ਪੇਪਰ 'ਚ ਇਹ ਵੀ ਆ ਸਕਦਾ ਵੀ ਲਾਰੈਂਸ ਦੀ ਜਿਹੜੀ ਥਿਊਰੀ ਸੀ ਜਾਂ ਕੋਲਬਰਗ ਦੀ ਜਿਹੜੀ ਥਿਊਰੀ ਸੀ ਨੈਤਿਕ ਵਿਕਾਸ ਦੀ, ਉਹਨਾਂ ਨੇ ਉਹਦੇ ਕਿੰਨੇ ਲੈਵਲ ਦੱਸੇ ਨੇ ਜੀ? ਤਿੰਨ ਲੈਵਲ ਦੱਸੇ ਨੇ, ਠੀਕ ਹੈ। ਉਹਦੇ ਅੱਗੇ ਦੋ ਦੋ ਪੜਾਅ ਦੱਸੇ ਨੇ, ਸਟੇਜਸ ਛੇ ਨੇਗੀਆਂ, ਲੈਵਲ ਤਿੰਨ ਦੱਸੇ ਨੇ। ਇਹਨਾਂ ਬਾਰੇ ਤੁਹਾਨੂੰ ਅੱਗੇ ਕੁਐਸਚਨ ਦੇ ਵਿੱਚ ਸਾਰਾ ਕੁਝ ਆ ਜਾਊਗਾ। ਇਹ ਜਿਹੜੇ ਕੁਐਸਚਨ ਕਰਵਾਵਾਂਗੇ ਬਹੁਤ ਹੀ ਇੰਪੋਰਟੈਂਟ ਹੋਣਗੇ ਜੀ, ਪੇਪਰ 'ਚ ਅਕਸਰ ਇਹਨਾਂ ਦੇ ਵਿੱਚੋਂ ਪ੍ਰਸ਼ਨ ਪੁੱਛੇ ਹੀ ਜਾਂਦੇ ਨੇ। ਤਾਂ ਤੁਸੀਂ ਇਹਨੂੰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਡੇ ਇਹ ਕੁਐਸਚਨ ਸਾਰਿਆਂ ਦੇ ਯਾਦ ਰਹਿ ਜਾਣ ਜੀ, ਤਾਂ ਕਿ ਤੁਸੀਂ ਕੋਈ ਵੀ ਆਪਦਾ ਨੰਬਰ ਹੈ ਜਿਹੜਾ ਮਿਸ ਨਾ ਕਰ ਸਕੋ ਪੇਪਰ ਦੇ ਵਿੱਚੋਂ, ਠੀਕ ਹੈ। ਹਾਂਜੀ, ਆਪਾਂ ਸਟਾਰਟ ਕਰਦੇ ਹਾਂ। ਲਾਰੈਂਸ ਕੋਲਬਰਗ ਕਿਸ ਦੇਸ਼ ਦਾ ਮਨੋਵਿਗਿਆਨੀ ਸੀ? ਕਿੱਥੋਂ ਦੇ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਲਓ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਅਮਰੀਕਾ ਦੇ, ਠੀਕ ਹੈ। ਰੂਸ ਦੇ ਕਿਰਨ ਕੌਣ ਸੀਗੇ? ਪਤਾ ਵੀ ਸਭ ਨੂੰ, ਵਾਈਗੋਤਸਕੀ ਸੀਗੇ। ਸਵਿਟਜ਼ਰਲੈਂਡ ਦੇ ਇਹ ਵੀ ਪਤਾ, ਉਹ ਪਿਆਜੇ, ਹੈ ਨਾ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਕੋਲਬਰਗ ਦਾ ਸਿਧਾਂਤ ਆ ਜਿਹੜਾ ਕਿਸ ਵਿਕਾਸ ਨਾਲ ਸੰਬੰਧਿਤ ਹੈ ਜੀ? ਇਹ ਤੁਹਾਨੂੰ ਸਭ ਨੂੰ ਪਤਾ ਹੀ ਹੈ ਵੀ ਕੋਲਬਰਗ ਦਾ ਸਿਧਾਂਤ ਕਿਸ ਵਿਕਾਸ ਨਾਲ ਸੰਬੰਧਿਤ ਹੈ ਜੀ। ਆਪਸ਼ਨਸ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਨੈਤਿਕ ਵਿਕਾਸ, ਨਾ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਕੋਲਬਰਗ ਨੇ ਨੈਤਿਕ ਵਿਕਾਸ ਦੇ ਕਿੰਨੇ ਮੁੱਖ ਪੱਧਰ, ਮਤਲਬ ਲੈਵਲ ਦੱਸੇ ਨੇ? ਤੁਹਾਨੂੰ ਹੁਣੇ ਦੱਸ ਕੇ ਹਟਿਆ ਵੀ ਕਿੰਨੇ ਲੈਵਲ ਦੱਸੇ ਨੇ ਉਹਨਾਂ ਨੇ ਜੀ। ਪਤਾ ਹੋ ਸਭ ਨੂੰ, ਕਮੈਂਟ ਕਰਕੇ ਦਾ ਆਨਸਰ ਆਪ ਵੀ ਕਰਨ ਦੀ ਕੋਸ਼ਿਸ਼ ਕਰਿਓ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਏ ਆਪਸ਼ਨ, ਤਿੰਨ, ਠੀਕ ਹੈ। ਤਿੰਨ ਲੈਵਲ ਦੱਸੇ ਨੇ ਨੈਤਿਕ ਵਿਕਾਸ ਦੇ ਕੋਲਬਰਗ ਨੇ ਜੀ। ਹਾਂਜੀ, ਕੋਲਬਰਗ ਦੇ ਸਿਧਾਂਤ ਵਿੱਚ ਕੁੱਲ ਕਿੰਨੀਆਂ ਅਵਸਥਾਵਾਂ ਨੇ ਜੀ? ਸਟੇਜਸ ਕਿੰਨੀਆਂ ਨੇ ਜੀ? ਹਾਂਜੀ, ਇਹ ਵੀ ਤੁਹਾਨੂੰ ਕਰਾ ਕੇ ਹਟਿਆ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਡੀ ਆਪਸ਼ਨ, ਛੇ। ਛੇ ਸਟੇਜਸ ਨੇ ਜੀ ਕੋਲਬਰਗ ਦੇ ਸਿਧਾਂਤ ਦੇ ਵਿੱਚ, ਠੀਕ ਹੈ। ਹਾਂਜੀ, ਕੋਲਬਰਗ ਨੇ ਆਪਣੀ ਖੋਜ ਲਈ ਕਿਹੜੀ ਵਿਧੀ ਵਰਤੀ ਹੈ ਜੀ?
ਹਾਂਜੀ, ਕਿਹੜੀ ਵਿਧੀ ਵਰਤੀ ਹੈ ਜੀ ਉਹਨਾਂ ਨੇ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਨੈਤਿਕ ਦੁਵਿਧਾਵਾਂ। ਨੈਤਿਕ ਦੁਵਿਧਾਵਾਂ ਬਾਰੇ ਤੁਹਾਨੂੰ ਥੋੜ੍ਹਾ ਦੱਸ ਦਿੰਦੇ ਹਾਂ ਵੀ ਕੀ ਹੁੰਦੀਆਂ ਨੇਗੀਆਂ। ਜਿਵੇਂ ਕੋਹਲਬਰਗ ਨੇ ਬੱਚਿਆਂ ਨੂੰ ਬਹੁਤ ਸਾਰੀਆਂ ਕਹਾਣੀਆਂ ਸੁਣਾਈਆਂ ਸੀ। ਜਦ ਉਹਨਾਂ ਨੇ ਕੀ ਹੈਗਾ ਆਪਣੀ ਥਿਊਰੀ ਬਣਾਈ ਹੈ, ਉਹਨਾਂ ਨੇ ਬੱਚਿਆਂ ਨੂੰ ਬਹੁਤ ਕਹਾਣੀਆਂ ਸੁਣਾਈਆਂ ਜਿਨ੍ਹਾਂ ਦੇ ਵਿੱਚ ਨੈਤਿਕ ਦੁਵਿਧਾ ਹੁੰਦੀ ਸੀ। ਜਿਵੇਂ ਸਭ ਤੋਂ ਮਸ਼ਹੂਰ ਉਹਨਾਂ ਦੀ ਕਹਾਣੀ ਸੀ ਹਾਈਨਸ ਦੀ ਕਹਾਣੀ, ਹੈ ਨਾ, ਜਿਹਦੇ ਵਿੱਚ ਹਾਈਨਸ ਦੀ ਪਤਨੀ ਬਹੁਤ ਬਿਮਾਰ ਹੁੰਦੀ ਆ, ਉਹਦੇ ਕੋਲ ਇੰਨੇ ਪੈਸੇ ਨਹੀਂ ਹੁੰਦੇ ਵੀ ਉਹਦੇ ਲਈ ਦਵਾਈ ਲੈ ਸਕੇ। ਫਿਰ ਕੀ ਕਰਦਾ ਗਾ ਹਾਈਨਸ? ਆਪਣੀ ਪਤਨੀ ਨੂੰ ਬਚਾਉਣ ਦੇ ਲਈ ਚੋਰੀ ਕਰਦਾ ਗਾ। ਇੱਕ ਪਾਸਾ ਉਹ ਨੈਤਿਕ ਵਿਕਾਸ ਦਾ ਸਿਧਾਂਤ ਦੇ ਰਹੇ ਨੇ, ਦੂਜੇ ਪਾਸੇ ਦੇਖੋ ਉਹਨਾਂ ਨੇ ਦੱਸਿਆ ਵੀ ਚੋਰੀ ਕਰ ਰਿਹਾ। ਚੋਰੀ ਕਿਉਂ ਕਰ ਰਿਹਾ ਜੀ? ਕਿਉਂਕਿ ਉਹਨੇ ਉਹਦੀ ਪਤਨੀ ਨੂੰ ਬਚਾਉਣਾ ਗਾ। ਕਿਸੇ ਨੂੰ ਬਚਾਉਣ ਦੇ ਲਈ ਬੰਦਾ ਚੋਰੀ ਕਰ ਕਰ ਰਿਹਾ ਹੈ ਨਾ, ਤਾਂ ਕਿਸੇ ਹੱਦ ਤੱਕ ਠੀਕ ਵੀ ਹੋ ਸਕਦਾ, ਗਲਤ ਵੀ ਹੋ ਸਕਦਾ। ਇਹ ਕੀ ਹੋ ਗਈ ਕਿ ਨੈਤਿਕ ਦੁਵਿਧਾ ਹੋ ਗਈ ਵੀ ਦੇਖੋ ਆਪਾਂ ਇਹ ਵੀ ਕਹਾਂਗੇ ਜੀ ਵੀ ਦੇਖੋ ਉਹਨੇ ਦੁਕਾਨ ਤੋਂ ਚੋਰੀ ਕੀਤੀ ਹੈ, ਗਲਤ ਹੈ, ਹਨਾ, ਪਰ ਇੱਕ ਉਹ ਉਹ ਵੀ ਇੱਕ ਪਾਸੇ ਸਹੀ ਹੈ ਵੀ ਉਹਨੇ ਆਪਣੀ ਪਤਨੀ ਨੂੰ ਬਚਾਉਣਾ। ਇਹ ਹੁੰਦਾ ਹੈਗਾ ਨੈਤਿਕ ਦੁਵਿਧਾਵਾਂ, ਵੀ ਆਪਾਂ ਨੂੰ ਦੋਨੇ ਪਾਸੇ ਆਪਾਂ ਕੁਛ ਦੱਸ ਨਾ ਸਕੀਏ ਵੀ ਕਿਹੜੀ ਸਹੀ ਹੋਈ, ਵੀ ਉਹਨੇ ਚੋਰੀ ਕੀਤੀ ਸਹੀ ਹੈ ਜਾਂ ਵੀ ਚੋਰੀ ਨਹੀਂ ਕਰਨੀ ਚਾਹੀਦੀ, ਆਪਾਂ ਕੋਈ ਆਨਸਰ ਸਹੀ ਨਾ ਦੇ ਸਕੀਏ, ਹੁੰਦੀ ਹੈ ਨੈਤਿਕ ਦੁਵਿਧਾ। ਹਾਂਜੀ, ਅੱਗੇ ਕੋਹਲਬਰਗ ਦੀ ਸਭ ਤੋਂ ਮਸ਼ਹੂਰ ਦੁਵਿਧਾ ਕਿਸ ਬਾਰੇ ਸੀ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਇਹ ਤੁਹਾਨੂੰ ਹੁਣੀ ਦੱਸ ਕੇ ਹਟਿਆਂਗੇ ਜੀ। ਹਾਂਜੀ, ਇਹਦਾ ਜਿਹੜਾ ਸਹੀ ਆਨਸਰ ਹੋਊਗਾ ਜੀ ਕੀ ਹੋਊਗਾ ਜੀ? ਸੋਚੋ ਸਾਰੇ, ਹੁਣੀ ਦੱਸਿਆ ਵੀ ਕਿਹੜੀ ਦੁਵਿਧਾ ਸੀ ਜੀ। ਹਾਂਜੀ, ਇਹਦਾ ਸਹੀ ਉੱਤਰ ਸੀ ਆਪਸ਼ਨ, ਹਾਈਨਸ ਬਾਰੇ, ਠੀਕ ਹੈ। ਕੋਹਲਬਰਗ ਦੇ ਅਨੁਸਾਰ ਨੈਤਿਕ ਵਿਕਾਸ ਦਾ ਜਿਹੜਾ ਪਹਿਲਾ ਪੱਧਰ ਆ ਉਹ ਕਿਹੜਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇੱਕ ਤੁਹਾਨੂੰ ਇਹ ਦੱਸ ਦਈਏ ਵੀ ਪੇਪਰ ਹੈ ਜਿਹੜਾ ਦੋਨੋਂ ਲੈਂਗੁਏਜ ਦੇ ਵਿੱਚ ਆਉਂਦਾ ਹੁੰਦਾ, ਪੰਜਾਬੀ ਦੇ ਵਿੱਚ ਵੀ ਆਉਂਦਾ ਹੁੰਦਾ, ਇੰਗਲਿਸ਼ ਦੇ ਵਿੱਚ ਵੀ ਆਉਂਦਾ। ਕੁਛ ਕੁ ਸ਼ਬਦ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਪੰਜਾਬੀ 'ਚ ਪੜ੍ਹਦੇ ਹਾਂ ਪਰ ਆਪਾਂ ਨੂੰ ਪਤਾ ਨਹੀਂ ਲੱਗਦਾ ਹੁੰਦਾ ਵੀ ਇਹਦਾ ਕੀ ਮੀਨਿੰਗ ਹੋਇਆ, ਕੀ ਹੈ ਇਹ, ਹੈ ਨਾ। ਇੰਗਲਿਸ਼ ਦੇ ਵਿੱਚ ਤੁਹਾਨੂੰ ਸਾਰਾ ਕੀ ਆ ਸਹੀ ਲਿਖਿਆ ਹੋਇਆ ਦਿਸੂਗਾ, ਠੀਕ ਹੈ, ਸਹੀ ਪਤਾ ਲੱਗਦਾ ਹੋਊਗਾ। ਕਈ ਵਾਰ ਆਪਾਂ ਪੰਜਾਬੀ ਦੇ ਵਿੱਚ ਆਪਾਂ ਜ਼ਿਆਦਾਤਰ ਜਿੰਨੀਆਂ ਵੀਡੀਓਜ਼ ਦੇਖੀਆਂ ਹੁੰਦੀਆਂ ਨੇ ਉਹਨਾਂ ਤੋਂ ਆਪਾਂ ਇੰਗਲਿਸ਼ ਦੇ ਵਰਡ ਸੁਣ ਲੈਂਦੇ ਹਾਂ, ਪੰਜਾਬੀ ਦੇ ਆਪਾਂ ਭੁੱਲੇ ਪਤਾ ਨਹੀਂ ਲੱਗਦਾ ਵੀ ਇਹਦਾ ਕੀ ਆਨਸਰ ਹੈ, ਤਾਂ ਤੁਸੀਂ ਇੰਗਲਿਸ਼ ਦੇ ਨਾਲ ਦੇਖ ਲਿਆ ਕਰੋ, ਠੀਕ ਹੈ, ਪੇਪਰ ਦੇ ਵਿੱਚ। ਹਾਂਜੀ, ਕੋਹਲਬਰਗ ਨੇ ਨੈਤਿਕ ਵਿਕਾਸ ਦਾ ਪਹਿਲਾ ਪੱਧਰ ਕਿਹੜਾ ਦੱਸਿਆ? ਤੁਹਾਨੂੰ ਪਤਾ ਵੀ ਉਹਨਾਂ ਨੇ ਤਿੰਨ ਪੱਧਰ ਦੱਸੇ ਸੀ। ਪਹਿਲਾ ਪੱਧਰ ਕਿਹੜਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਪੂਰਵ ਰਵਾਇਤੀ ਪੱਧਰ, ਠੀਕ ਹੈ, ਜਿਹਨੂੰ ਕਿ ਪ੍ਰੀ ਕਨਵੈਨਸ਼ਨਲ ਸਟੇਜ ਕਹਿੰਦੇ ਨੇਗੇ, ਠੀਕ ਹੈ। ਇਹ ਸਾਰਿਆਂ ਨੇ ਯਾਦ ਰੱਖਣਾ ਜੀ। ਇਹਦੇ ਵਿੱਚ ਕੀ ਹੁੰਦਾ ਹੈਗਾ, ਜਿਹੜਾ ਪੂਰਵ ਰਵਾਇਤੀ ਪ੍ਰੀ ਕਨਵੈਨਸ਼ਨਲ ਹੁੰਦਾ, ਇਹਦੇ ਵਿੱਚ ਅੱਗੇ ਜਿਹੜੇ ਇਹਦੇ ਦੋ ਆਪਣੇ ਉਹ ਹੁੰਦੇ ਨੇਗੇ ਸਟੇਜਸ। ਜੇ ਪਹਿਲੀ ਹੁੰਦੀ ਹੈ ਸਜ਼ਾ ਤੇ ਆਗਿਆਕਾਰਤਾ, ਜਿਹਦੇ ਵਿੱਚ ਕੀ ਹੁੰਦਾ ਵੀ ਬੱਚਾ ਕਿਸੇ ਡਰ ਦੇ ਕਾਰਨ ਹਨਾ ਕੰਮ ਕਰਦਾ ਹੁੰਦਾ ਹੈਗਾ, ਸਮਝ ਗਏ ਨਾ। ਇਹ ਅੱਗੇ ਆ ਜੀ ਅਗਲਾ ਪ੍ਰਸ਼ਨ ਹੈ, ਸਜ਼ਾ ਤੇ ਆਗਿਆਕਾਰਤਾ ਦੀ ਅਵਸਥਾ ਕਿਸ ਪੱਧਰ ਵਿੱਚ ਆਉਂਦੀ ਹੈ? Punishment obedience, punishment and obedience ਦੀ ਜਿਹੜੀ ਅਵਸਥਾ ਕਿਹਦੇ ਕਿਹੜੇ ਪੱਧਰ ਦੇ ਵਿੱਚ ਆਉਂਦੀ ਆ?
ਵੀ ਕੋਈ ਵੀ ਬੱਚੇ ਨੂੰ ਆਪਾਂ ਕੰਮ ਦੇ ਦਈਏ ਵੀ ਉਹ ਆਪਣੇ ਡਰ ਤੋਂ ਕਰੇ ਕੰਮ, ਵੀ ਹਾਂ ਵੀ ਮੈਨੂੰ ਕੁਛ ਕਹਿਣਗੇ, ਹੈ ਨਾ, ਸਜ਼ਾ ਮਿਲੂਗੀ। ਹਾਂਜੀ, ਇਹਦਾ ਸਹੀ ਉੱਤਰ ਕੀ ਆਊਗਾ ਜੀ? ਏ ਆਪਸ਼ਨ, ਪੂਰਵ ਰਵਾਇਤੀ, ਯਾਨੀ ਕਿ ਜਿਹਨੂੰ ਆਪਾਂ ਪ੍ਰੀ ਕਨਵੈਨਸ਼ਨਲ ਬੋਲਦੇ ਆਂਗੇ, ਠੀਕ ਹੈ। ਹਾਂਜੀ, ਅਗਲਾ, ਇੱਕ ਬੱਚਾ ਕਹਿੰਦਾ ਮੈਂ ਚੋਰੀ ਨਹੀਂ ਕਰਾਂਗਾ ਕਿਉਂਕਿ ਮੈਨੂੰ ਸਜ਼ਾ ਮਿਲੇਗੀ, ਇਹ ਕਿਹੜੀ ਸਟੇਜ ਆ? ਕੋਈ ਬੱਚਾ ਕਹਿੰਦਾ ਮੈਂ ਚੋਰੀ ਨਹੀਂ ਕਰਾਂਗਾ, ਮੈਨੂੰ ਸਜ਼ਾ ਮਿਲੇਗੀ, ਇਹ ਕਿਹੜੀ ਸਟੇਜ ਹੋਊਗੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਏ ਆਪਸ਼ਨ, ਸਟੇਜ ਵਨ, ਠੀਕ ਹੈ। ਹਾਂਜੀ, ਅਗਲਾ, ਦੂਜੇ ਪੱਧਰ ਯਾਨੀ ਕਨਵੈਨਸ਼ਨਲ, ਜਿਹੜੇ ਆਪਣੀ ਕਨਵੈਨਸ਼ਨਲ ਸਟੇਜ ਦੇ ਲੈਵਲ ਹੁੰਦਾ ਹੈਗਾ, ਦੀ ਉਮਰ ਸੀਮਾ ਲਗਭਗ ਕਿੰਨੀ ਮੰਨੀ ਜਾਂਦੀ ਹੈ? ਹਾਂਜੀ, ਇਹਦਾ ਜਿਹੜਾ ਸਹੀ ਉੱਤਰ ਆਊਗਾ ਜੀ ਉਹ ਆਊਗਾ ਜੀ ਬੀ ਆਪਸ਼ਨ, ਦਸ ਤੋਂ ਤੇਰਾਂ ਸਾਲ, ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਚੰਗਾ ਲੜਕਾ ਚੰਗੀ ਲੜਕੀ, ਗੁੱਡ ਬॉय ਗੁੱਡ ਗਰਲ ਦੀ ਸੋਚ ਕਿਸ ਸਟੇਜ ਵਿੱਚ ਆਉਂਦੀ ਹੈ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਸਟੇਜ। ਇਹਦਾ ਮਤਲਬ ਕੀ ਹੈ ਵੀ ਚੰਗਾ ਲੜਕਾ ਚੰਗੀ ਲੜਕੀ, ਮਤਲਬ ਜਿਵੇਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦੇ ਆ ਵੀ ਕੋਈ ਕੁੜੀ ਨਾ ਸ਼ਹਿਰ ਦੇ ਵਿੱਚ ਰਹਿੰਦੀ ਆ ਨਾ, ਉੱਥੇ ਉਹ ਕੀ ਹੈਗੀ, ਜੀਨ ਦੇ ਵਿੱਚ, ਟੌਪ ਦੇ ਵਿੱਚ ਆਪਦੇ ਆਪ ਨੂੰ ਕੰਫਰਟੇਬਲ ਫੀਲ ਕਰਦੀ ਆ। ਪਰ ਜਦੋਂ ਉਹਦਾ ਵਿਆਹ ਪਿੰਡ 'ਚ ਹੋ ਜਾਂਦਾ ਜਾਂ ਪਿੰਡ ਚਲੀ ਜਾਂਦੀ ਆ, ਉੱਥੇ ਲੋਕਾਂ ਦੀ ਸੋਚ ਇਹ ਹੁੰਦੀ ਆ ਵੀ ਕੁੜੀਆਂ ਕੀ ਨੇਗੀਆਂ, ਸਲਵਾਰ ਕਮੀਜ਼ 'ਚ ਹੀ ਸੋਹਣੀਆਂ ਲੱਗਦੀਆਂ ਨੇ, ਹੈ ਨਾ। ਫਿਰ ਉਹ ਕੁੜੀ ਵੀ ਚਾਹੁੰਦੀ ਹੈ ਵੀ ਮੈਨੂੰ ਮੇਰੀ ਵੀ ਲੋਕ ਪ੍ਰਸ਼ੰਸਾ ਕਰਨ, ਇਸ ਕਰਕੇ ਉਹ ਆਪਦਾ ਕੀ ਪਹਿਰਾਵਾ ਬਦਲ ਕੇ, ਜਿਵੇਂ ਲੋਕ ਸੋਚਦੇ ਨੇ ਹੈ ਨਾ ਵੀ ਕੁੜੀਆਂ ਸਲਵਾਰ ਕਮੀਜ਼ ਪਾਉਣ, ਉਸ ਤਰ੍ਹਾਂ ਉਹ ਸਲਵਾਰ ਕਮੀਜ਼ 'ਚ ਰਹਿਣ ਲੱਗ ਜਾਂਦੀ ਹੈਗੀ, ਠੀਕ ਹੈ। ਉਹ ਭਾਲਦੇ ਵੀ ਸਮਾਜ ਮੇਰੀ ਪ੍ਰਸ਼ੰਸਾ ਕਰੇ, ਪ੍ਰਸ਼ੰਸਾ ਦੀ ਖਾਤਰ ਉਹ ਆਪਦਾ ਪਹਿਰਾਵਾ ਚੇਂਜ ਕਰਦੀ ਹੈ। ਤਾਂ ਇਹ ਕੀ ਹੁੰਦਾ ਚੰਗਾ ਲੜਕਾ ਚੰਗੀ ਲੜਕੀ? ਸਟੇਜ ਥ੍ਰੀ ਦੇ ਵਿੱਚ ਹੁੰਦਾ ਜਾ ਕੇ ਵੀ ਜਦੋਂ ਆਪਾਂ ਸਮਾਜ ਨੂੰ ਖੁਸ਼ ਕਰਨ ਦੇ ਲਈ ਜਾਂ ਆਪਾਂ ਆਪਣੀ ਜਾਂ ਪ੍ਰਸ਼ੰਸਾ ਪ੍ਰਾਪਤ ਕਰਨ ਦੇ ਲਈ ਕੁਝ ਕਰਦੇ ਹਾਂ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਬੱਚਾ ਦੂਜਿਆਂ ਦੀ ਪ੍ਰਸ਼ੰਸਾ ਪਾਉਣ ਲਈ ਚੰਗਾ ਵਿਵਹਾਰ ਕਰਦਾ, ਇਹ ਕਿਹੜਾ ਪੱਧਰ ਹੈ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਜਿਹੜਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ ਆਊਗਾ, ਕਨਵੈਨਸ਼ਨਲ, ਠੀਕ ਹੈ ਜੀ। ਹਾਂਜੀ, ਅਗਲਾ ਜੀ, ਕਾਨੂੰਨ ਅਤੇ ਵਿਵਸਥਾ, ਲਾ ਐਂਡ ਆਰਡਰ ਦੀ ਵਿਵਸਥਾ ਕਿਹੜੀ ਹੈ ਜੀ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਕੀ ਆਊਗਾ ਜੀ? ਬੀ ਆਪਸ਼ਨ, ਸਟੇਜ ਫੋਰ, ਠੀਕ ਹੈ। ਚੌਥੀ ਸਟੇਜ ਦੇ ਵਿੱਚ ਜਿਹੜਾ ਕਾਨੂੰਨ ਤੇ ਵਿਵਸਥਾ ਦੀ ਅਵਸਥਾ ਸਿੱਖਦਾ ਜੀ, ਠੀਕ ਹੈ। ਬੱਚਾ ਮੰਨਦਾ ਕਿ ਨਿਯਮ, ਇਹਦੇ ਬਾਰੇ ਦੱਸ ਤੁਹਾਨੂੰ ਕਿ ਇੱਥੇ ਬੱਚਾ ਕੀ ਮੰਨਦਾ ਵੀ ਨਿਯਮ ਹੁੰਦੇ ਨੇ ਜਿਹੜੇ ਸਾਰੇ ਬਰਾਬਰ ਹੁੰਦੇ ਨੇ ਤੇ ਸਮਾਜ ਨੂੰ ਚਲਾਉਣ ਦੇ ਲਈ ਹੈ ਨਾ ਇਹਨਾਂ ਦੀ ਪਾਲਣਾ ਕਰਨੀ ਜ਼ਰੂਰੀ ਹੁੰਦੀ ਹੈਗੀ।
ਠੀਕ ਹੈ ਜੀ। ਹਾਂਜੀ, ਅੱਗੇ ਸਟੇਜ ਚਾਰ ਵਿੱਚ ਬੱਚਾ ਕੀ ਸੋਚਦਾ? ਹੁਣੀ ਦੱਸਿਆ ਵੀ ਇਹਦਾ ਕਰੈਕਟ ਆਨਸਰ ਆਪਾਂ ਬੀ ਲਾਵਾਂਗੇ ਵੀ ਨਿਯਮ ਸਭ ਲਈ ਬਰਾਬਰ ਨੇ ਤੇ ਪਾਲਣਾ ਕਰਨੀ ਜ਼ਰੂਰੀ ਹੈ। ਹਾਂਜੀ, ਅਗਲਾ ਜੀ, ਕੋਹਲਬਰਗ ਦਾ ਤੀਜਾ ਪੱਧਰ ਕਿਹੜਾ ਹੈਗਾ? ਕੋਹਲਬਰਗ ਦਾ ਜਿਹੜਾ ਆਪਣੇ ਕੋਹਲਬਰਗ ਨੇ ਥਿਊਰੀ ਦਿੱਤੀ ਹੈ ਜੀ, ਉਹਦਾ ਤੀਜਾ ਪੱਧਰ ਕਿਹੜਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਸੀ ਆਪਸ਼ਨ, ਪੋਸਟ ਕਨਵੈਨਸ਼ਨਲ। ਪਹਿਲਾਂ ਪ੍ਰੀ ਕਨਵੈਨਸ਼ਨਲ ਆਉਂਦਾ, ਫਿਰ ਕਨਵੈਨਸ਼ਨਲ, ਫਿਰ ਪੋਸਟ ਕਨਵੈਨਸ਼ਨਲ। ਠੀਕ ਹੈ ਜੀ, ਤਿੰਨ ਆਪਣੇ ਪੱਧਰ ਦੱਸੇ ਨੇ ਕੋਹਲਬਰਗ ਨੇ। ਹਾਂਜੀ, ਅਗਲਾ ਜੀ, ਸਮਾਜਿਕ ਇਕਰਾਰਨਾਮਾ ਕਿਸ ਸਟੇਜ ਨਾਲ ਸੰਬੰਧਿਤ ਹੈ? ਸਮਾਜਿਕ ਇਕਰਾਰਨਾਮਾ ਕਿਸ ਸਟੇਜ ਨਾਲ ਸੰਬੰਧਿਤ ਹੈ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਕੀ ਆਊਗਾ ਜੀ? ਬੀ ਆਪਸ਼ਨ, ਸਟੇਜ ਪੰਜ। ਠੀਕ ਹੈ। ਅਗਲਾ ਪ੍ਰਸ਼ਨ ਹੈ ਜੀ, ਸਟੇਜ ਪੰਜ ਵਿੱਚ ਵਿਅਕਤੀ ਕੀ ਮੰਨਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਸਟੇਜ ਪੰਜ ਦੇ ਵਿੱਚ ਵਿਅਕਤੀ ਕੀ ਮੰਨਦਾ? ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਕਾਨੂੰਨ ਸਮਾਜ ਦੀ ਭਲਾਈ ਲਈ ਨੇ, ਲੋੜ ਪੈਣ ਤੇ ਬਦਲੇ ਜਾ ਸਕਦੇ ਨੇ ਜੀ। ਠੀਕ ਹੈ ਜੀ। ਇਹਦੇ ਵਿੱਚ ਕੀ ਹੁੰਦਾ ਹੈਗਾ ਸਮਾਜਿਕ ਇਕਰਾਰਨਾਮੇ ਦੇ ਵਿੱਚ? ਇੱਥੇ ਵਿਅਕਤੀ ਕੀ ਹੈਗਾ, ਸੋਚਦਾ ਹੈ ਵੀ ਕਾਨੂੰਨ ਕੀ ਨੇ, ਲੋਕਾਂ ਦੀ ਭਲਾਈ ਲਈ ਨੇ। ਜੇ ਕਾਨੂੰਨ ਨਾਲ ਕਿਸੇ ਦੀ ਜਾਨ ਜਾਂਦੀ ਹੈ ਤਾਂ ਉਹ ਕਾਨੂੰਨ ਬਦਲ ਦੇਣਾ ਚਾਹੀਦਾ ਹੈਗਾ। ਜਿਵੇਂ ਉਹ ਹਾਈਨਜ਼ ਵਾਲੀ ਕਹਾਣੀ ਦੇ ਵਿੱਚ ਸੀਗਾ ਵੀ ਉੱਧਰ ਉਹਦੀ ਘਰ ਵਾਲੀ ਦੀ ਜਾਨ ਜਾ ਰਹੀ ਸੀਗੀ, ਹੈ ਨਾ, ਉੱਧਰੋਂ ਦਵਾਈ ਨਹੀਂ ਮਿਲ ਰਹੀ ਸੀ, ਤਾਂ ਦਵਾਈ ਦੇ ਲਈ ਉਹਨੂੰ ਚੋਰੀ ਕਰਨੀ ਪਈ। ਇੱਕ ਚੋਰੀ ਕਰਨਾ ਗਲਤ ਹੈ, ਪਰ ਇੱਥੇ ਕੀ ਆ, ਉਹ ਇੱਕ ਜਾਨ ਬਚਾਉਣੀ ਆ ਉਹਨੇ, ਤਾਂ ਇੱਥੇ ਕਿ ਆਪਾਂ ਕਾਨੂੰਨ ਬਦਲ ਸਕਦੇ ਹਾਂ ਵੀ ਇਹ ਕਹਿ ਸਕਦੇ ਹਾਂ ਵੀ ਇੱਥੇ ਚੋਰੀ ਕਰਨੀ ਗਲਤ ਨਹੀਂ ਹੈਗੀ, ਹੈ ਨਾ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਨੈਤਿਕ ਵਿਕਾਸ ਦੀ ਸਭ ਤੋਂ ਉੱਚੀ ਅਵਸਥਾ ਕਿਹੜੀ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ B option, universal ethical principle. ਠੀਕ ਹੈ, ਨੈਤਿਕ ਵਿਕਾਸ ਦੀ ਸਭ ਤੋਂ ਉੱਚੀ ਅਵਸਥਾ ਜਿਹੜੀ ਉਹ ਹੈਗੀ ਯੂਨੀਵਰਸਲ ਐਥੀਕਲ ਪ੍ਰਿੰਸੀਪਲ। ਹਾਂਜੀ, ਅਗਲਾ ਜੀ, ਮਹਾਤਮਾ ਗਾਂਧੀ ਅਤੇ ਨੈਲਸਨ ਮੰਡੇਲਾ ਵਰਗੇ ਲੋਕ ਕਿਸ ਸਟੇਜ ਦੀ ਉਦਾਹਰਨ ਹਨ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਸਟੇਜ ਛੇ ਦੀ ਉਦਾਹਰਨ ਹੈ ਜੀ ਮਹਾਤਮਾ ਗਾਂਧੀ ਅਤੇ ਨੈਲਸਨ ਮੰਡੇਲਾ। ਠੀਕ ਹੈ ਜੀ, ਇਹਦੇ ਬਾਰੇ ਤੁਹਾਨੂੰ ਥੋੜਾ ਦੱਸ ਦਿੰਦੇ ਆ ਵੀ ਇਹਦੇ ਵਿੱਚ ਉਹ ਕਿਉਂ ਹੋ ਜੀ ਮਹਾਤਮਾ ਗਾਂਧੀ, ਨੈਲਸਨ ਮੰਡੇਲਾ ਵਰਗੇ ਲੋਕ ਇਸ ਸਟੇਜ ਦੀ ਉਦਾਹਰਨ ਕਿਉਂ ਨੇ? ਕਿਉਂਕਿ ਉਹਨਾਂ ਲੋਕਾਂ ਨੇ ਕੀ ਹੈਗਾ, ਆਪਣੇ ਅੰਤਰਾਤਮਾ ਦੀ ਆਵਾਜ਼ ਸੁਣੀ ਹੈ। ਠੀਕ ਹੈ, ਛੇਵੀਂ ਸਟੇਜ 'ਤੇ ਆ ਕੇ ਬੰਦਾ ਕੀ ਆਪਣੀ ਅੰਤਰਾਤਮਾ ਦੀ ਆਵਾਜ਼ ਸੁਣਦਾ ਹੈਗਾ। ਹਾਂਜੀ, ਅਗਲਾ ਜੀ, ਕੋਹਲਬਰਗ ਦੇ ਸਿਧਾਂਤ ਦੀ ਮੁੱਖ ਆਲੋਚਨਾ ਕਿਸ ਨੇ ਕੀਤੀ ਹੈ ਜੀ? ਵੈਰੀ ਇੰਪੋਰਟੈਂਟ ਹੈ ਜੀ ਇਹ ਵੀ। ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ।
ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਕੈਰਲ ਗਿਲੀਗਨ ਨੇ। ਠੀਕ ਹੈ। ਅਗਲਾ ਪ੍ਰਸ਼ਨ ਹੈ ਜੀ, ਕੈਰਲ ਗਿਲੀਗਨ ਨੇ ਕੋਲਬਰਗ ਦੇ ਸਿਧਾਂਤ ਵਿੱਚ ਕੀ ਕਮੀ ਦੱਸੀ ਹੈ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਇਸ ਵਿੱਚ ਔਰਤਾਂ ਦੇ ਦੇਖਭਾਲ ਦੇ ਪੱਖ ਨੂੰ ਨਜ਼ਰਅੰਦਾਜ਼ ਕੀਤਾ ਗਿਆ। ਜੇ ਮਤਲਬ ਕਿ ਕੋਲਬਰਗ ਨੇ ਜਿੰਨੇ ਵੀ ਜਿਹੜਾ ਉਹ ਕੀਤੀ ਹੈਗੀ, ਆਪਣੀ ਥਿਊਰੀ ਦਿੱਤੀ ਆ, ਉਹ ਮੁੰਡਿਆਂ ਨਾਲ ਹੀ ਸੰਬੰਧਿਤ ਦਿੱਤੀ ਆ। ਉਹਨੇ ਮੁੰਡਿਆਂ ਤੋਂ ਹੀ ਪ੍ਰਸ਼ਨ ਪੁੱਛੇ ਨੇ ਕਹਾਣੀਆਂ ਸੁਣਾ ਸੁਣਾ, ਕੁੜੀਆਂ ਤੋਂ ਕੋਈ ਪ੍ਰਸ਼ਨ ਨਹੀਂ ਪੁੱਛੇ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਟਿਟ ਫਾਰ ਟੈਟ, ਜੈਸੇ ਨੂੰ ਤੈਸਾ ਕਿਸ ਸਟੇਜ ਦਾ ਗੁਣ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਸਟੇਜ ਦੋ। ਟਿਟ ਫਾਰ ਟੈਟ ਕਿਹਦੇ ਚ ਆਉਂਦਾ? ਸਟੇਜ ਦੋ ਦੇ ਵਿੱਚ ਆਉਂਦਾ ਹੈ ਨਾ। ਹਾਂਜੀ, ਅਗਲਾ ਜੀ, ਸਟੇਜ ਦੋ ਦਾ ਦੂਜਾ ਨਾਮ ਕੀ ਹੈ? ਸਟੇਜ ਦੋ ਨੂੰ ਹੋਰ ਕਿਹੜੇ ਨਾਮ ਨਾਲ ਜਾਣ ਸਕਦੇ ਹਾਂ ਜੀ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਇੰਸਟਰੂਮੈਂਟ ਰਿਲੇਟਿਵਿਸਟ ਓਰੀਐਂਟੇਸ਼ਨ। ਠੀਕ ਹੈ। ਹਾਂਜੀ, ਅਗਲਾ ਜੀ, ਕੋਲਬਰਗ ਨੇ ਕਿਸ ਮਨੋਵਿਗਿਆਨੀ ਦੇ ਸਿਧਾਂਤ ਨੂੰ ਅੱਗੇ ਵਧਾਇਆ ਜੀ? ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਏ ਆਪਸ਼ਨ, ਜੀਨ ਪਿਆਜੇ। ਜੀਨ ਪਿਆਜੇ ਨੇ ਵੀ ਨੈਤਿਕ ਵਿਕਾਸ ਦਾ ਸਿਧਾਂਤ ਸ਼ੁਰੂ ਕੀਤਾ ਸੀ, ਪਰ ਪਤਾ ਨਹੀਂ ਕਿਉਂ ਉਹਨਾਂ ਦੇ ਮਨ ਦੇ ਵਿੱਚ ਕੀ ਆ ਗਿਆ ਵੀ ਉਹ ਕੋਗਨੀਟਿਵ ਡਿਵੈਲਪਮੈਂਟ ਵੱਲ ਚੱਲ ਪਏ। ਠੀਕ ਹੈ। ਜੀਨ ਪਿਆਜੇ ਦਾ ਸਿਧਾਂਤ ਹੀ ਸੀ ਜਿਨ੍ਹਾਂ ਨੂੰ ਕੋਲਬਰਗ ਨੇ ਅੱਗੇ ਵਧਾਇਆ ਗਾ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਹਾਈਨਜ਼ ਦੀ ਦੁਵਿਧਾ ਵਿੱਚ ਮੁੱਖ ਮੁੱਦਾ ਕੀ ਸੀ? ਹਾਈਨਜ਼ ਦੀ ਦੁਵਿਧਾ ਵਿੱਚ ਮੁੱਖ ਮੁੱਦਾ ਕੀ ਸੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਏ ਆਪਸ਼ਨ, ਪੈਸਾ ਕਮਾਉਣਾ। ਅਗਲਾ ਜੀ, ਜੇਕਰ ਕੋਈ ਬੱਚਾ ਕਹਿੰਦਾ ਹੈ ਕਿ ਚੋਰੀ ਕਰਨਾ ਗਲਤ ਹੈ ਕਿਉਂਕਿ ਸਮਾਜ ਇਸ ਨੂੰ ਗਲਤ ਮੰਨਦਾ, ਤਾਂ ਉਹ ਕਿਸ ਸਟੇਜ ਤੇ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਸਟੇਜ ਚਾਰ ਤੇ ਆ ਤਾਂ ਉਹ ਬੱਚਾ ਜੇ ਕਹਿੰਦਾ ਵੀ ਚੋਰੀ ਕਰਨਾ ਗਲਤ ਆ, ਵੀ ਸਮਾਜ ਨੂੰ ਗਲਤ ਮੰਨਦਾ ਨਾ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਕੋਲਬਰਗ ਦੇ ਅਨੁਸਾਰ ਕੀ ਸਾਰੇ ਲੋਕ ਸਟੇਜ ਛੇ ਤੱਕ ਪਹੁੰਚਦੇ ਹਨ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖੋ। ਇਹਦਾ ਸਹੀ ਉੱਤਰ ਹੈ ਬੀ ਆਪਸ਼ਨ, ਨਹੀਂ, ਬਹੁਤ ਘੱਟ ਲੋਕ ਨੇ ਜਿਹੜੇ ਕੀ ਆ ਸਟੇਜ ਛੇ ਤੱਕ ਪਹੁੰਚਦੇ ਨੇ। ਅਗਲਾ ਜੀ, ਨੈਤਿਕ ਤਰਕ, ਮੋਰਲ ਰੀਜ਼ਨਿੰਗ ਦਾ ਵਿਕਾਸ ਕਿਸ ਨਾਲ ਜੁੜਿਆ ਹੈ? ਆਪਸ਼ਨ ਦੇਖੋ ਜੀ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਸੋਚਣ ਦੀ ਸ਼ਕਤੀ ਨਾਲ ਜੁੜਿਆ ਹੋਇਆ ਹੈਗਾ, ਕੋਗਨੀਟਿਵ ਮੈਚੁਰਿਟੀ ਦੇ ਨਾਲ। ਠੀਕ ਹੈ। ਅਗਲਾ ਜੀ, ਸਟੇਜ ਤਿੰਨ ਵਿੱਚ ਬੱਚਾ ਮੁੱਖ ਤੌਰ ਤੇ ਕੀ ਚਾਹੁੰਦਾ ਹੈ? ਸਟੇਜ ਤਿੰਨ ਦੇ ਵਿੱਚ ਬੱਚਾ ਮੁੱਖ ਤੌਰ ਤੇ ਕੀ ਚਾਹੁੰਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖੋ। ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਸਮਾਜਿਕ ਸਵੀਕ੍ਰਿਤੀ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਇੱਕ ਅਧਿਆਪਕ ਬੱਚਿਆਂ ਵਿੱਚ ਨੈਤਿਕ ਕਦਰਾਂ ਕੀਮਤਾਂ ਕਿਵੇਂ ਵਿਕਸਿਤ ਕਰ ਸਕਦਾ ਹੈ? ਇੱਕ ਅਧਿਆਪਕ ਬੱਚਿਆਂ ਵਿੱਚ ਨੈਤਿਕ ਕਦਰਾਂ ਕੀਮਤਾਂ ਜਿਹੜੀਆਂ ਕਿਵੇਂ ਵਿਕਸਿਤ ਕਰ ਸਕਦਾ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖੋ।
ਹਾਂਜੀ, ਇਹਦਾ ਜਿਹੜਾ ਸਹੀ ਉੱਤਰ ਆਊਗਾ ਜੀ, ਉਹ ਕੀ ਆਊਗਾ? ਏ ਆਪਸ਼ਨ, ਨੈਤਿਕ ਮੁੱਦਿਆਂ ਤੇ ਚਰਚਾ ਕਰਕੇ, ਠੀਕ ਹੈ। ਹਾਂਜੀ, ਅਗਲਾ, ਕੋਲਬਰਗ ਦੀ ਥਿਊਰੀ ਮੁਤਾਬਕ ਨੈਤਿਕ ਵਿਕਾਸ ਦਾ ਰਸਤਾ ਜਿਹੜਾ ਕਿਹੋ ਜਿਹਾ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਇੱਕ ਨਿਸ਼ਚਿਤ ਕ੍ਰਮ ਵਿੱਚ, ਯੂਨੀਵਰਸਲ ਆਰਡਰ ਦੇ ਵਿੱਚ, ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਸਟੇਜ ਪੰਜ ਵਿੱਚ ਵਿਅਕਤੀ ਕਿਸ ਚੀਜ਼ ਨੂੰ ਮਹੱਤਵ ਦਿੰਦਾ ਹੈ? ਹਾਂਜੀ, ਦੇਖੋ ਆਪਸ਼ਨ ਤੁਹਾਡੇ ਸਾਹਮਣੇ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਵਿਅਕਤੀਗਤ ਅਧਿਕਾਰਾਂ ਤੇ ਲੋਕਤੰਤਰੀ ਪ੍ਰਕਿਰਿਆ ਨੂੰ ਮਹੱਤਵ ਦਿੰਦਾ ਸਟੇਜ ਪੰਜਵੀਂ ਦੇ ਵਿੱਚ ਜਾ ਕੇ ਵਿਅਕਤੀ, ਇਹ ਕੋਲਬਰਗ ਕਹਿੰਦਾ ਗਾ, ਠੀਕ ਹੈ। ਹਾਂਜੀ, ਅਗਲਾ, ਕੋਲਬਰਗ ਦੇ ਸਿਧਾਂਤ ਵਿੱਚ ਅੰਤਰ ਆਤਮਾ ਦੀ ਅਵਸਥਾ ਕਿਹੜੀ ਹੈ? ਹਾਂਜੀ, ਆਪਸ਼ਨ ਦੇਖੋ। ਹਾਂਜੀ, ਇਹਦਾ ਸਹੀ ਉੱਤਰ ਹੈ ਡੀ ਆਪਸ਼ਨ, ਸਟੇਜ ਛੇ। ਅਗਲਾ ਪ੍ਰਸ਼ਨ ਹੈ ਜੀ, ਮੈਂ ਤੇਰਾ ਭਲਾ ਕਰਾਂਗਾ ਜੇ ਤੂੰ ਮੇਰਾ ਕਰੇਂਗਾ, ਇਹ ਵਪਾਰਕ ਸੋਚ ਕਿਸ ਸਟੇਜ ਦੀ ਹੈ? ਹਾਂਜੀ, ਦੇਖੋ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਸਟੇਜ ਦੋ, ਠੀਕ ਹੈ। ਸਟੇਜ ਦੋ ਦੇ ਵਿੱਚ ਟਿਟ ਫॉर ਟੈਟ ਵੀ ਇਸ ਨੂੰ ਕਹਿੰਦੇ ਆ ਵੀ ਮੈਂ ਤੇਰਾ ਭਲਾ ਕਰੂੰਗਾ ਜੇ ਤੂੰ ਮੇਰਾ ਕਰੇਂਗਾ, ਮਤਲਬ ਜੈਸੇ ਕੋ ਤੈਸਾ, ਹੈ ਨਾ। ਅਗਲਾ ਜੀ, ਕੈਰਲ ਗਿਲੀਗਨ ਅਨੁਸਾਰ ਮਰਦਾਂ ਦੀ ਨੈਤਿਕਤਾ ਕਿਸ ਤੇ ਆਧਾਰਿਤ ਹੈ? ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਨਿਆਂ, ਜਸਟਿਸ ਤੇ ਆਧਾਰਿਤ ਹੈ, ਠੀਕ ਹੈ। ਅਗਲਾ ਪ੍ਰਸ਼ਨ ਹੈ ਜੀ, ਕੈਰਲ ਗਿਲੀਗਨ ਅਨੁਸਾਰ ਔਰਤਾਂ ਦੀ ਨੈਤਿਕਤਾ ਜਿਹੜੀ ਕਿਸ ਤੇ ਆਧਾਰਿਤ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਦੇਖਭਾਲ ਅਤੇ ਜ਼ਿੰਮੇਵਾਰੀ, ਠੀਕ ਹੈ। ਅਗਲਾ ਪ੍ਰਸ਼ਨ ਹੈ ਜੀ, ਬੱਚਿਆਂ ਵਿੱਚ ਨੈਤਿਕ ਯਥਾਰਥਵਾਦ ਕਿਸ ਉਮਰ ਵਿੱਚ ਹੁੰਦਾ ਹੈ? ਪਿਆਜੇ ਕੋਲਬਰਗ ਦੇ ਸ਼ੁਰੂਆਤੀ ਵਿਚਾਰਾਂ ਦੇ ਅਨੁਸਾਰ ਜਿਹੜਾ ਬੱਚਿਆਂ 'ਚ ਨੈਤਿਕ ਯਥਾਰਥਵਾਦ ਹੈ ਕਿਸ ਉਮਰ 'ਚ ਹੁੰਦਾ ਹੈਗਾ? ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਏ ਆਪਸ਼ਨ, ਛੋਟੀ ਉਮਰ ਦੇ ਵਿੱਚ। ਹਾਂਜੀ, ਅਗਲਾ, ਕੋਲਬਰਗ ਦੀ ਥਿਊਰੀ ਦਾ ਇੱਕ ਹੋਰ ਨਾਮ ਕੀ ਹੋ ਸਕਦਾ ਹੈ? ਦੇਖੋ ਜੀ, ਇਹਦਾ ਆਨਸਰ ਕੀ ਆ ਸਕਦਾ? ਹਾਂਜੀ, ਇਹਦਾ ਸਹੀ ਉੱਤਰ ਲਾਵਾਂਗੇ ਜੀ ਬੀ ਆਪਸ਼ਨ, ਨੈਤਿਕ ਨਿਆਂ ਦਾ ਪੜਾਵਾਰ ਸਿਧਾਂਤ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਸਟੇਜ ਚਾਰ ਲਾਅ ਐਂਡ ਆਰਡਰ ਵਿੱਚ ਕਰਤੱਵ ਦਾ ਕੀ ਮਤਲਬ ਹੈ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਸਮਾਜਿਕ ਪ੍ਰਣਾਲੀ ਨੂੰ ਬਣਾਈ ਰੱਖਣ ਲਈ ਨਿਯਮਾਂ ਦੀ ਪਾਲਣਾ ਕਰਨਾ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਕੋਲਬਰਗ ਅਨੁਸਾਰ ਨੈਤਿਕ ਦੁਵਿਧਾ ਕੀ ਕਰਦੀ ਹੈ? ਹਾਂਜੀ, ਦੇਖੋ ਇਹਦਾ ਆਨਸਰ, ਇਹਦਾ ਆਨਸਰ ਹੈ ਜੀ ਬੀ ਆਪਸ਼ਨ, ਸੋਚਣ ਲਈ ਮਜਬੂਰ ਕਰਕੇ ਨੈਤਿਕ ਵਿਕਾਸ ਨੂੰ ਉਤਸ਼ਾਹਿਤ ਕਰਦੀ ਹੈ ਜੀ ਨੈਤਿਕ ਦੁਵਿਧਾ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਕੋਲਬਰਗ ਦੀ ਖੋਜ ਵਿੱਚ ਕਿਹੜਾ ਵਰਗ ਸ਼ਾਮਲ ਸੀ? ਇਹ ਤਾਂ ਪਤਾ ਹੀ ਹੈ ਸਭ ਨੂੰ, ਸ਼ੁਰੂ 'ਚ ਹੀ ਦੱਸਿਆ ਸੀ ਤੁਹਾਨੂੰ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਸਿਰਫ ਲੜਕੀ। ਕੋਲਬਰਗ ਨੇ ਜਿਹੜੀ ਆਪਣੀ ਥਿਊਰੀ ਹੈ ਜ਼ਿਆਦਾਤਰ ਉਹ ਲੜਕਿਆਂ ਤੇ ਹੀ ਕੀਤੀ ਹੈ, ਠੀਕ ਹੈ।
ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਸਟੇਜ ਵਨ ਵਿੱਚ ਬੱਚੇ ਲਈ ਸਹੀ ਕੀ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖੋ। ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਆਗਿਆ ਮੰਨਣਾ ਤਾਂ ਜੋ ਸਜ਼ਾ ਨਾ ਮਿਲੇ। ਅਗਲਾ ਜੀ, ਸਟੇਜ ਛੇ ਵਿੱਚ ਵਿਅਕਤੀ ਕਿਸ ਦੇ ਖਿਲਾਫ ਜਾ ਸਕਦਾ ਹੈ? ਆਪਸ਼ਨ ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਬੀ, ਕਾਨੂੰਨ ਦੇ, ਜੇਕਰ ਕਾਨੂੰਨ ਅਨੈਤਿਕ ਹੋਵੇ। ਹਾਂਜੀ, ਅਗਲਾ, ਕੋਲਬਰਗ ਦੇ ਸਿਧਾਂਤ ਵਿੱਚ ਪੱਧਰਾਂ ਦਾ ਕ੍ਰਮ ਕੀ ਹੈ? ਹਾਂਜੀ, ਪਹਿਲਾਂ ਕਿਹੜਾ ਆਉਂਦਾ ਹੈਗਾ? ਆਪਸ਼ਨ ਦੇਖੋ ਜੀ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਇਹ ਆਪਸ਼ਨ, ਪਹਿਲਾਂ ਪ੍ਰੀ ਕਨਵੈਨਸ਼ਨਲ ਆਉਂਦਾ, ਫਿਰ ਕਨਵੈਨਸ਼ਨਲ, ਫਿਰ ਪੋਸਟ ਕਨਵੈਨਸ਼ਨਲ। ਹਾਂਜੀ, ਅਗਲਾ, ਸਮਾਜਿਕ ਵਿਵਸਥਾ ਯਾਨੀ ਸੋਸ਼ਲ ਆਰਡਰ ਨੂੰ ਬਣਾਈ ਰੱਖਣਾ ਕਿਸ ਸਟੇਜ ਦਾ ਮੁੱਖ ਉਦੇਸ਼ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਬੀ ਆਪਸ਼ਨ, ਸਟੇਜ ਚਾਰ ਹੈ। ਅਗਲਾ ਜੀ, ਹਾਈਨਰ ਨੇ ਦਵਾਈ ਚੋਰੀ ਕੀਤੀ, ਸਟੇਜ ਪੰਜ ਵਾਲਾ ਵਿਅਕਤੀ ਇਸ ਬਾਰੇ ਕੀ ਕਹੇਗਾ? ਹਾਂਜੀ, ਸਟੇਜ ਪੰਜ ਵਾਲਾ ਵਿਅਕਤੀ ਇਹਦੇ ਬਾਰੇ ਕੀ ਕਹੂਗਾ ਜੀ? ਹਾਂਜੀ, ਸਹੀ ਆਨਸਰ ਹੈ ਬੀ ਆਪਸ਼ਨ, ਚੋਰੀ ਗਲਤ ਹੈ ਪਰ ਜੀਵਨ ਬਚਾਉਣਾ ਜ਼ਿਆਦਾ ਜ਼ਰੂਰੀ ਹੈ। ਠੀਕ ਹੈ, ਕਾਨੂੰਨ ਬਦਲ ਸਕਦਾ ਹੈਗਾ। ਅਗਲਾ ਪ੍ਰਸ਼ਨ ਹੈ ਜੀ, ਨੈਤਿਕ ਵਿਕਾਸ ਲਈ ਸਭ ਤੋਂ ਜ਼ਰੂਰੀ ਤੱਤ ਕੀ ਹੈ? ਆਪਸ਼ਨ ਦੇਖੋ ਜੀ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਬੋਧਾਤਮਕ ਪਰਿਪੱਕਤਾ, ਕੋਗਨੀਟਿਵ ਮੈਚੁਰਿਟੀ ਐਂਡ ਸਮਾਜਿਕ ਅਨੁਭਵ। ਠੀਕ ਹੈ। ਹਾਂਜੀ, ਅਗਲਾ ਜੀ, ਕੋਲਬਰਗ ਨੇ ਨੈਤਿਕਤਾ ਨੂੰ ਕਿਸ ਪ੍ਰਕਿਰਿਆ ਵਜੋਂ ਦੇਖਿਆ? ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਜੀਵਨ ਭਰ ਚੱਲਣ ਵਾਲੀ ਪ੍ਰਕਿਰਿਆ। ਅਗਲਾ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਕੋਲਬਰਗ ਦੀ ਸਟੇਜ ਨਹੀਂ ਹੈ? ਹਾਂਜੀ, ਦੇਖੋ ਜੀ, ਯੂਨੀਵਰਸਲ ਐਥੀਕਲ ਪ੍ਰਿੰਸੀਪਲ ਵੀ ਹੈਗੀ ਆ, ਸੋਸ਼ਲ ਕੰਟਰੈਕਟ ਵੀ ਹੈਗੀ ਆ ਨਾ, ਗੁੱਡ ਬॉय ਨਾਈਸ ਗਰਲ ਇਹ ਵੀ ਹੈਗੀ ਆ, ਤਾਂ ਕਿਹੜੀ ਨਹੀਂ ਹੋ ਸਕਦੀ? ਹਾਂਜੀ, ਇਹਦਾ ਸਹੀ ਉੱਤਰ ਹੈ C option, trust and mistrust। ਇਹ ਐਰਿਕਸਨ ਦੀ, ਠੀਕ ਹੈ, ਇਹ ਐਰਿਕਸਨ ਦੀ ਸਟੇਜ ਹੈ, ਐਰਿਕਸਨ ਨੇ ਦਿੱਤੀ ਹੋਈ ਥਿਊਰੀ ਹੈ, ਉਹਦੀ ਸਟੇਜ ਹੈ ਟਰਸਟ ਐਂਡ ਮਿਸਟਰਸਟ। ਠੀਕ ਹੈ ਜੀ। ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।